Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਰੂਪਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜੋ ਕਿ ਬੀਤੀ ਦਿਨੀ ਬਾਰਿਸ਼ ਆਉਣ ਦੇ ਕਾਰਨ ਪਿੰਡ ਰੂਪਵਾਲ ਦੇ ਵਿੱਚ ਚੋਅ ਦੇ ਵਿੱਚ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਾਰਨ ਇੱਕ ਵੀਰ ਦੀ ਕਾਰ ਚੋਅ ਵਿੱਚ ਰੁੜ ਗਈ। ਸੋ ਇਹ ਵੀਡੀਓ ਲਗਾਤਾਰ ਫੇਸਬੁੱਕ ਤੇ YouTube ਤੇ ਵੀਡੀਓ ਵਾਇਰਲ ਹੋ ਰਹੀ ਹੈ। ਸੋ ਅੱਜ ਤੁਹਾਨੂੰ ਉੱਥੇ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਪਿੰਡ ਰੂਪਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ। ਸੋ ਜਿਸ ਸਥਾਨ ਤੇ ਇਹ ਕਾਰ ਰੁੜੀ ਸੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਕਾਰ ਹਾਲੇ ਵੀ ਉਸੇ ਚੋਅ ਵਿੱਚ ਪਾਣੀ ਵਿੱਚ ਡਿੱਗੀ ਹੋਈ ਹੈ, ਕਿਉਂਕਿ ਪਾਣੀ ਹਾਲੇ ਵੀ ਲਗਾਤਾਰ ਵਗ ਰਿਹਾ ਹੈ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਦੇਖੋ ਦੋਨਾਂ ਪਾਸੇ ਲੋਕ ਖੜੇ ਨੇ ਤੇ ਪਾਣੀ ਹਾਲੇ ਵੀ ਪਾਣੀ ਦਾ ਵਹਾਅ ਤੇਜ਼ ਹੈ। ਅਤੇ ਜਿਸ ਮੌਕੇ ਕਾਰ ਪਾਣੀ ਵਿੱਚ ਰੁੜੀ ਸੀ, ਉਸ ਮੌਕੇ ਜੋ ਲੋਕ ਇੱਥੇ ਮੌਜੂਦ ਸਨ, ਸੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਅਜੇ ਵੀ ਕਈ ਰਾਹਗੀਰ ਇਸ ਚੋਅ ਦੇ ਪਾਣੀ ਵਿੱਚੋਂ ਲੰਘ ਰਹੇ ਨੇ। ਤੇ ਉਹ ਪਾਣੀ ਦਾ ਵਹਾਅ ਤੁਸੀਂ ਦੇਖ ਰਹੇ ਹੋ ਅਜੇ ਵੀ ਕਿੰਨਾ ਤੇਜ਼ ਆ। ਤੇ ਜੋ ਜੋ ਕਾਰ ਰੁੜੀ ਸੀ, ਸੋ ਹਾਲੇ ਵੀ ਉਹ ਪਾਣੀ ਵਿੱਚ ਹੈ, ਸਿਰਫ ਉੱਤੇ ਥੋੜੇ ਟਾਇਰ ਹੀ ਦਿਸ ਰਹੇ ਨੇ। ਤੇ ਬਾਕੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ, ਜਿਸ ਵੇਲੇ ਕਾਰ ਰੁੜੀ ਸੀ ਉਸ ਮੌਕੇ ਜੋ ਵੀਰ ਇੱਥੇ ਮੌਜੂਦ ਸਨ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਲਵਾਂਗੇ ਵੀ ਜੋ ਵੀਰ ਦੀ ਕਾਰ ਰੁੜੀ ਆ ਉਹ ਕਿਸ ਸਥਾਨ ਤੋਂ ਆਇਆ ਸੀ। ਸੋ ਦੇਖਦੇ ਰਹੋ Sarab Dharam News channel. So video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਫੋਲੋ ਕਰੋ। ਸੋ ਦੇਖਦੇ ਰਹੋ Sarab Dharam News ਚੈਨਲ। ਧੰਨਵਾਦ ਜੀ।
चलो ठीक है, मेरा फोन भी ऑन है, बच्चे काम पे जाएंगे सब।
ਔਰ ਟਾਇਰੇ ਦੀ ਦੇ ਉੱਤੇ ਹੁਣ ਥੋੜੇ।
आए वही उनके संगी ठीक है। चलो ठीक है, बाद में बाद में फोन करूंगा।
ਸੋ ਇਹ ਜੀ ਪਿੰਡ ਰੂਪਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜਾ ਚੋਅ ਪੈ ਰਿਹਾ ਜੀ। ਕੱਲ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਜਿਹੜੀ ਕਾਰ ਰੁੜੀ ਆ ਚੋਅ ਦੇ ਵਿੱਚ ਪਿੰਡ ਰੂਪਵਾਲ ਵਿਖੇ, ਤੇ ਆਹ ਆ ਜੀ ਉਹ ਕਾਰ। ਹਾਲੇ ਵੀ ਕਾਰ ਉੱਥੇ ਹੀ, ਹਾਲੇ ਕੱਢੀ ਨਹੀਂ ਗਈ ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ। ਸਿਰਫ ਕਾਰ ਦੇ ਟਾਇਰ ਦਿਸ ਰਹੇ ਆ। ਤੇ ਹਾਲੇ ਵੀ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਵੀ ਪਾਣੀ ਦਾ ਵਹਾਅ ਹਾਲੇ ਵੀ ਕਿੰਨਾ ਤੇਜ਼ ਆ।
ਉਸ ਵਕਤ ਵੀ ਸਾਡੇ ਵੀਰ ਭਰਾ ਭੈਣਾਂ ਇੱਥੇ ਮੌਜੂਦ ਸੀ, ਸੋ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸੋ ਵੀਰ ਜੀ, ਕੱਲ੍ਹ ਜਿਹੜੀ ਕਾਰ ਇੱਥੇ ਰੁੜੀ ਆ, ਇਹ ਤੁਸੀਂ ਉਸ ਵੇਲੇ ਇੱਥੇ ਮੌਜੂਦ ਸੀਗੇ ਜੀ? ਤੇ ਵੀਰ ਜੀ, ਕਿੱਦਾਂ ਇਹ ਹਾਦਸਾ ਵਾਪਰਿਆ ਜੀ?
ਇਹ ਪਾਣੀ ਦੀ ਨਿਗਾਹ ਉਹਨੇ ਤੇਜ਼ ਪਾਣੀ ਸੀ ਤੇ ਰੋੜ ਕੇ ਵਿੱਚ ਚੱਲ ਗਿਆ।
ਅੱਛਾ, ਇਹ ਆਪਣੇ ਮਾਲਪੁਰ ਵਾਲੀ ਸਾਈਡ ਤੋਂ ਆ ਰਹੇ ਸੀ ਜਾਂ ਇੱਧਰੋਂ?
ਮਾਲਪੁਰ ਇੱਧਰ ਸੰਧਿਆਲੇ ਵਾਲੀ ਸਾਈਡ ਤੋਂ ਆਉਂਦੇ।
ਜੀ, ਜਿਹੜਾ ਇਹ ਨੌਜਵਾਨ ਇੱਕੋ ਸੀ ਜਾਂ ਵਿੱਚ ਨਾਲ ਹੋਰ ਵੀ ਕੋਈ ਸਵਾਰ ਸੀ?
ਇੱਕ ਨੌਜਵਾਨ ਸੀ, ਉਹ ਪਿੰਡ ਦੇ ਮੁੰਡੇ ਨੇ ਕੱਢ ਲਿਆ ਸੀ ਵਿੱਚੋਂ ਬਾਹਰ।
ਅੱਛਾ ਜੀ, ਤੇ ਆਪਣੇ ਪਤਾ ਲੱਗਾ ਜੀ ਇਹ ਕਿਹੜੇ ਸ਼ਹਿਰ ਤੋਂ ਆਏ ਸੀਗੇ ਵੀਰ?
ਅੰਮ੍ਰਿਤਸਰ ਦੱਸਦੇ ਨੇ।
ਅੱਛਾ, ਅੰਮ੍ਰਿਤਸਰ ਤੋਂ ਆਏ ਸੀਗੇ।
ਗੋਬਿੰਦਪੁਰ ਰਿਸ਼ਤੇਦਾਰੀ ਚ ਉਹਨਾਂ।
ਅੱਛਾ ਜੀ, ਗੋਬਿੰਦਪੁਰ ਰਿਸ਼ਤੇਦਾਰੀ ਚ ਆਏ ਸੀਗੇ।
ਇਹ ਹੁਣ ਏਦਾਂ ਆ ਉਹ
ਸੋ ਜੀ, ਉਸ ਨੌਜਵਾਨ ਦਾ ਤਾਂ ਬਚਾਅ ਹੋ ਗਿਆ ਜੀ।
ਹੈਡਰਾ ਹੈਡਰਾ ਆਵੇ, ਹੈਡਰਾ ਪਾ ਹੈਡਰਾ।
ਸੋ ਕਿਉਂਕਿ ਪਿੰਡ ਦੇ ਲਾਗੇ ਵਿ- ਵਿਅਕਤੀ ਖੜੇ ਹੋਏ ਸੀਗੇ।
ਉਹ ਵਿੱਚ ਆਵੇ ਹੈਡਰਾ, ਹੈਡਰਾ ਇੱਥੋਂ ਪਾਵੇ।